ਇਸ ਵੇਲੇ punjab ਦੇ ਵਿੱਚ aam admi party ਦੀ ਸਰਕਾਰ ਹੈ ਔਰ ਭਗਵੰਤ ਮਾਨ ਇੱਥੋਂ ਦੇ ਮੁੱਖ ਮੰਤਰੀ ਨੇ ਤੇ ਇਹਨਾਂ ਦੀ ਪਾਰਟੀ ਦੇ ਸੁਪਰੀਮੋ arvind kejriwal। ਮੈਂ ਤੁਹਾਨੂੰ ਦੱਸ ਦਿੰਦਾ ਕਿ ਉਹ ਦਿੱਲੀ ਤੋਂ ਨਾ ਇੱਕ ਵਾਰ ਪਤਾ ਨਹੀਂ ਖਰੇ ਈਡੀ ਵਾਲਿਆਂ ਨੇ ਛਾਪੇ ਛੁਪੇ ਮਾਰਨੇ ਸੀ, ਰੱਬ ਜਾਣੇ, ਜਾਂ ਰੱਬ ਜਾਣੇ ਖਰੇ ਭਗਵੰਤ ਮਾਨ ਦੇ ਗਾਂਹ ਕਿਸੇ ਨੇ ਦੱਸਤਾ ਹੋਊਗਾ ਕਿ hoshiarpur ਦਾ ਜਿਹੜਾ ਜ਼ਿਲ੍ਹਾ ਹੈਗਾ ਆ, ਆਸੇ-ਪਾਸੇ ਬੜੇ ਖੂਬਸੂਰਤ ਨਜ਼ਾਰੇ ਆ, ਵੀ ਉੱਥੇ ਜਾ ਕੇ ਲੁਕ ਜਾ ਕਿਹਾ ਹੋਊਗਾ ਜਾਂ ਰੱਬ ਜਾਣੇ ਜਾ ਕਿਹਾ ਹੋਊਗਾ ਵੀ ਘੁੰਮਿਆ 4 ਦਿਨ ਉੱਥੇ। ਉਹ ਇੱਕ ਵਾਰ ਇੱਧਰ ਸਾਡੇ ਇਲਾਕੇ ਵਾਲੇ ਪਾਸੇ ਆ ਗਿਆ, ਇੱਥੇ ਨਹੀਂ ਸੀ ਆਇਆ, ਉਹ ਹੋਰ ਪਾਸੇ ਗਿਆ ਸੀਗਾ। ਇੱਦਾਂ ਦਾ ਇਲਾਕਾ ਆ ਬੜਾ ਖੂਬਸੂਰਤ। ਅੱਛਾ, arvind kejriwal ਹੁਣੀ ਇੱਕ ਵਾਰੀ ਆ ਗਏ, ਫਿਰ ਦੂਜੀ ਵਾਰੀ ਆਏ, ਫਿਰ ਤੀਜੀ ਵਾਰੀ ਆਏ, ਹੁਣ ਉਹ ਬਾਰ-ਬਾਰ ਆਉਂਦੇ ਆ। ਪਹਿਲਾਂ ਉਹ ਰਾਹ ਕੱਚਾ ਸੀਗਾ, ਹੁਣ ਇਹਨਾਂ ਨੇ ਪੱਕਾ ਕਰ ਲਿਆ। ਸੋ ਜੇ ਉਹਨਾਂ ਨੂੰ ਇੱਥੇ ਆਣ ਕੇ ਵਾਕਈ ਸਕੂਨ ਮਿਲਦਾ ਆ ਤਾਂ ਮੇਰੀ ਹੱਥ ਬੰਨ੍ਹ ਕੇ ਬੇਨਤੀ ਹੈ, ਤੁਹਾਡੀਆਂ ਸਰਕਾਰਾਂ ਆ ਭਾਈ, punjab ਦੇ ਵਿੱਚ ਤੁਹਾਡੀ ਪਾਰਟੀ ਦੀ ਸਰਕਾਰ ਹੈ, ਜੇ ਤੁਹਾਨੂੰ ਵੀ ਸਕੂਨ ਮਿਲਦਾ ਆ, ਜੇ ਤੁਸੀਂ ਵੀ ਰੱਬ ਦੇ ਲਾਗੇ ਹੁੰਦੇ ਹੋ, ਜੇ ਤੁਸੀਂ ਵੀ ਕਾਦਰ ਦੀ ਕੁਦਰਤ ਦੇ ਲਾਗੇ ਹੁੰਦੇ ਹੋ, ਤਾਂ ਫਿਰ punjab ਦੇ ਵਿੱਚ ਮਾਹੌਲ punjab ਦੇ ਬਾਕੀਆਂ ਵਾਸਤੇ ਵੀ, ਬਾਕੀ ਲੋਕਾਂ ਦੇ ਵਾਸਤੇ ਵੀ ਇੱਦਾਂ ਦਾ ਸਿਰਜ ਦਿਓ ਕਿ ਉਹਨਾਂ ਨੂੰ ਆਪਣੇ ਘਰਾਂ ਵਿੱਚ ਰਹਿੰਦਿਆਂ ਨੂੰ ਵੀ ਸਕੂਨ ਪ੍ਰਾਪਤ ਹੋਵੇ, ਉਹਨਾਂ ਨੂੰ ਇਹ ਨਾ ਲੱਗੇ ਕਿ ਸਾਨੂੰ ਕੁਚਲ ਕੇ ਰੱਖਿਆ ਹੋਇਆ। ਇੱਦਾਂ ਦੀ ਆਪਾਂ ਉਮੀਦ ਕਰਦੇ ਹਾਂ। ਸਵਾਗਤ ਹੈ ਦੋਸਤੋ ਤੁਹਾਡਾ, ਮੈਂ bhupinder singh sajjan। ਦੋਸਤੋ ਆਪਾਂ ਇਸ ਵੇਲੇ ਹੈਗੇ ਜੀ hoshiarpur ਜ਼ਿਲ੍ਹੇ ਦੇ ਵਿੱਚ ਪੈਂਦਾ ਜੀ maili dam, MAILI space DAM। ਤੁਸੀਂ ਗੂਗਲ ਤੇ ਸਰਚ ਕਰਕੇ ਵੀ ਦੇਖ ਸਕਦੇ ਹੋ। ਜਦੋਂ ਤੁਸੀਂ ਗੂਗਲ ਤੇ ਸਰਚ ਕਰੋਗੇ ਤਾਂ ਤੁਹਾਡੇ ਸਾਹਮਣੇ ਕੁਝ ਵੀਡੀਓਜ਼ ਆਉਣਗੀਆਂ, ਤੁਹਾਡੇ ਸਾਹਮਣੇ ਕੁਝ ਇਮੇਜਿਸ ਆਉਣਗੀਆਂ, ਭਾਵ ਕਿ ਕੁਝ ਫੋਟੋਆਂ ਆਉਣਗੀਆਂ। ਅੱਜ ਆਪਾਂ ਬਿਲਕੁਲ ਉਸੇ ਥਾਂ ਦੇ ਉੱਪਰ ਹੈਗੇ ਆ। ਜਦੋਂ ਤੁਸੀਂ ਗੂਗਲ ਤੇ ਦੇਖੋਗੇ ਤਾਂ ਤੁਹਾਡਾ ਚਿੱਤ ਕਰੂਗਾ ਕਿ ਆਪਾਂ ਇੰਨੀ ਵਧੀਆ ਥਾਂ ਦੇ ਉੱਪਰ ਜਾ ਕੇ ਜ਼ਰੂਰ ਆਈਏ, ਕਿਉਂਕਿ ਵਾਕਈ ਥਾਂ ਬਹੁਤ ਹੀ ਜ਼ਿਆਦਾ ਵਧੀਆ ਆ। ਆਓ ਮੈਂ ਤੁਹਾਨੂੰ ਲਾਗੇ ਲਾਗੇ ਕਰਕੇ ਵਿਖਾਉਣਾ। ਮੈਨੂੰ ਹੁਣ ਪਹਿਲਾਂ ਸਮਝ ਨਹੀਂ ਆਉਂਦੀ ਕਿ ਮੈਂ ਤੁਹਾਨੂੰ ਕਿੱਧਰੋਂ ਦਿਖਾਉਣਾ ਸ਼ੁਰੂ ਕਰਾਂ। ਦਰਅਸਲ ਚਲੋ ਆਪਾਂ ਇੱਧਰੋਂ ਸ਼ੁਰੂ ਕਰਦੇ ਹਾਂ ਜੀ। ਮੈਂ ਇੱਧਰਲੇ ਪਾਸੇ ਐਂਟਰ ਹੋਇਆ ਸੀਗਾ, ਇੱਧਰ ਸੱਜੇ ਪਾਸੇ, ਇੱਧਰ ਜਿੱਧਰਲੇ ਪਾਸੇ ਤੁਸੀਂ ਦੇਖਣ ਡਏ ਜੋ, ਇੱਧਰਲੇ ਪਾਸੇ ਗੇਟ ਆ ਜੀ ਇਸ dam ਦਾ। ਜਦੋਂ dam ਨੂੰ ਆਉਣਾ ਹੋਵੇ ਤਾਂ ਉੱਥੇ ਇੱਕ ਗੇਟ ਹੈਗਾ, ਉੱਥੋਂ ਦੀ ਲੰਘ ਕੇ ਆਉਣਾ ਪੈਂਦਾ। ਇੱਧਰਲਾ ਸਾਰਾ ਨਜ਼ਾਰਾ ਜਿਹਾ ਦਿਖਾ ਦਿਓ ਜੀ। ਉਹ ਥੱਲਿਓਂ ਦੀ ਰਾਹ ਹੈਗਾ, ਆਸੇ-ਪਾਸੇ ਪਹਾੜੀਆਂ ਨੇ, ਪਹਾੜਾਂ ਦੇ ਵਿੱਚ ਘਿਰਿਆ ਹੋਇਆ ਇਹ maili dam ਆ। ਔਰ ਦੂਰ ਦੂਰ ਤੱਕ ਤੁਹਾਨੂੰ ਕੁਝ ਨਹੀਂ ਨਜ਼ਰ ਆਉਂਦਾ। ਜੇ ਨਜ਼ਰ ਆਉਂਦਾ ਤੇ ਕੇਵਲ ਤੇ ਕੇਵਲ ਨਜ਼ਰ ਆਉਂਦੀ ਹੈ ਉਸ ਕਾਦਰ ਦੀ ਬਣਾਈ ਹੋਈ ਕੁਦਰਤ। ਉਹਦੀ ਕੁਦਰਤ ਤੋਂ ਬਿਨਾਂ ਹੋਰ ਕੁਝ ਨਹੀਂ ਨਜ਼ਰ ਆਉਂਦਾ। ਆਸੇ-ਪਾਸੇ ਹਰੇ ਭਰੇ ਦਰਖਤ, ਇੱਧਰਲੇ ਪਾਸੇ ਥੋੜ੍ਹੀ ਦੇਰ ਪਹਿਲਾਂ ਹੀ ਆ ਸੂਰਜ ਡੁੱਬ ਕੇ ਹਟਿਆ, ਜਿੱਦਾਂ ਕਹਿ ਲਓ ਸੂਰਜ ਛੁਪ ਕੇ ਹਟਿਆ, ਕਈ ਕਹਿੰਦੇ ਆ ਛੁਪ ਨਹੀਂ ਹੁੰਦਾ ਵੈਸੇ, ਸੂਰਜ ਡੁੱਬ ਗਿਆ, ਅਸੀਂ ਪੰਜਾਬੀ 'ਚ ਐਂ ਕਹਿੰਦੇ ਆ। ਪਰ ਬਹੁਤ ਸਾਰੇ ਲੋਕ ਹੁਣ ਹੌਲੀ ਹੌਲੀ ਕਰਕੇ ਛੁਪ ਹੀ ਲੱਗ ਪਏ ਕਹਿਣ, ਛੁਪ ਗਿਆ ਸੂਰਜ, ਛੁਪ ਗਿਆ ਨਹੀਂ, ਸੂਰਜ ਇੱਧਰੋਂ ਡੁੱਬ ਗਿਆ, ਇਹਨੇ ਦੁਬਾਰਾ ਫਿਰ ਇੱਧਰੋਂ ਚੜ੍ਹਨਾ ਸਵੇਰ ਨੂੰ। ਖੈਰ ਚਲੋ ਇੱਧਰਲੇ ਪਾਸੇ ਆ ਸਾਰਾ ਦੇਖੋ, ਨਾਲ ਦੀ ਨਾਲ ਆਈ ਜਾਓ ਜੀ ਮੇਰੇ ਨਾਲ ਨਾਲ। ਇੱਧਰਲੇ ਪਾਸੇ ਮੈਂ ਤੁਹਾਨੂੰ ਖੂਬਸੂਰਤ ਨਜ਼ਾਰਾ, ਹਾਲੇ ਤਾਂ ਤੁਸੀਂ ਨਜ਼ਾਰਾ ਵਧੀਆ ਦੇਖਿਆ ਹੀ ਨਹੀਂ ਹੈਗਾ, ਉਹ ਮੈਂ ਤੁਹਾਨੂੰ ਬਾਅਦ 'ਚ ਦਿਖਾਊਂਗਾ। ਇੱਧਰਲੇ ਪਾਸੇ ਆ ਇੱਕ ਦਰਖਤ ਵਾ ਜੀ, ਸੁੱਕਾ ਦਰਖਤ ਵਾ ਉਹਦਾ ਇਹ, ਪਰ ਇਹ ਸੁੱਕਾ ਦਰਖਤ ਵੀ ਦੇਖਣ ਨੂੰ ਬਾ ਕਮਾਲ ਲੱਗਦਾ ਪਿਆ, ਬਾਹਲਾ ਹੀ ਵਧੀਆ ਲੱਗਣ ਡਿਆ।
ਜਦੋਂ ਵੀ ਕਿਧਰੇ ਮਨ ਥੋੜ੍ਹਾ ਜਿਹਾ ਉਦਾਸ ਹੁੰਦਾ ਆ ਜਾਂ ਜਦੋਂ ਜਿਹੜਾ ਦੁਨੀਆ ਦੀ ਦੌੜ ਭੱਜ ਆ ਉਹ ਤੋਂ ਮਨ ਥੋੜ੍ਹਾ ਜਿਹਾ ਉਕਤਾ ਜਾਂਦਾ, ਜਦੋਂ ਚਿੱਤ ਕਰਦਾ ਕਿ ਥੋੜ੍ਹਾ ਜਿਹਾ ਰਿਲੈਕਸ ਹੋ ਲਈਏ, ਤਾਂ ਉਸ ਵੇਲੇ ਹਰ ਬੰਦੇ ਦਾ ਆਪੋ ਆਪਣਾ ਚਾਅ ਹੁੰਦਾ, ਆਪਣਾ ਤੇ ਮਨ ਕਰਦਾ ਹੁੰਦਾ ਕਿ ਆਪਾਂ ਇੱਧਰਲੇ ਪਾਸੇ ਨੂੰ ਆ ਜਾਈਏ, ਪਹਾੜਾਂ ਵਾਲੇ ਪਾਸੇ ਨੂੰ ਆ ਜਾਈਏ। ਇੱਕ ਮੈਂ ਤੁਹਾਨੂੰ ਹੋਰ ਗੱਲ ਦੱਸਦਾ, ਸਾਡੇ ਨਾਲ ਕਈ ਵਾਰ ਸੱਜਣ ਕਹਿੰਦੇ ਆ punjab ਦੇ, ਜਦੋਂ ਹਿਮਾਚਲ ਵਾਲੇ ਪਾਸੇ ਨੂੰ ਜਾਂਦੇ ਆ ਤਾਂ ਕਹਿੰਦੇ ਉੱਥੇ ਹਿਮਾਚਲ ਵਾਲੇ ਲੋਕ ਪੰਜਾਬੀਆਂ ਦੇ ਨਾਲ ਧੱਕਾ ਕਰਦੇ ਆ, ਸਿੱਖਾਂ ਨਾਲ ਵਧੀਕੀਆਂ ਕਰਦੇ ਆ, ਸਿੱਖਾਂ ਨੂੰ ਕਹਿੰਦੇ ਕਿ ਤੁਸੀਂ ਇੱਧਰਲੇ ਪਾਸੇ ਨਿਸ਼ਾਨ ਸਾਹਿਬ ਲੈ ਕੇ ਆਉਂਦੇ ਹੋ। ਹਰੇਕ ਵਾਰੀ ਉੱਥੇ ਕੋਈ ਨਾ ਕੋਈ ਪੰਗਾ ਜ਼ਰੂਰ ਪੈਂਦਾ ਹੀ ਪੈਂਦਾ। ਜਦੋਂ ਪੰਗਾ ਪੈਂਦਾ ਤੇ ਉਸ ਵੇਲੇ ਫਿਰ ਨਾ ਸਾਡੇ punjab ਦੇ ਬਹੁਤ ਸਾਰੇ ਲੋਕ ਉਹਨਾਂ ਨੂੰ ਕਹਿੰਦੇ ਆ, ਆਪਣੇ ਬੰਦਿਆਂ ਨੂੰ ਕਹਿੰਦੇ ਵੀ ਤੁਸੀਂ ਉੱਥੇ ਛੁਣਕਣਾ ਲੈਣ ਜਾਂਦੇ ਹੋ। ਹੋਰ ਕਈ ਤਰ੍ਹਾਂ ਦੇ ਲਫ਼ਜ਼ ਬੋਲੇ ਜਾਂਦੇ ਆ ਵੀ ਤੁਸੀਂ ਉੱਥੇ ਨੂੰ ਜਾਂਦੇ ਕੀ ਕਰਨ ਹੋ, ਵੀ ਕੁੱਟ ਖਾਣ ਜਾਂਦੇ ਹੋ ਉੱਥੇ ਨੂੰ। ਤਾਂ ਮੈਂ ਤੁਹਾਨੂੰ ਦੱਸਣਾ ਚਾਹੁੰਦਾ ਕਿ ਆਹ ਜਿਹੜੀ ਥਾਂ ਆ ਨਾ ਜੀ, ਤੁਹਾਡੇ ਵਿੱਚੋਂ ਬਹੁਤਿਆਂ ਨੂੰ ਲੱਗਦਾ ਹੋਊਗਾ ਸ਼ਾਇਦ ਇਹ ਹਿਮਾਚਲ ਵਾਲੇ ਪਾਸੇ ਹੀ ਆ। ਨਹੀਂ, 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 ਹਿਮਾਚਲ ਵਾਲੇ ਪਾਸੇ ਨਹੀਂ ਹੈਗਾ ਜੀ, ਇਹ punjab ਦੇ ਵਿੱਚ ਹੀ ਪੈਂਦਾ। punjab ਦੇ ਵਿੱਚ ਜ਼ਿਲ੍ਹਾ hoshiarpur, hoshiarpur ਦੇ ਵਿੱਚ ਹੀ ਹੈਗਾ ਜੀ ਇਹ maili dam. ਆਜੋ ਮੈਂ ਤੁਹਾਨੂੰ ਦਿਖਾਉਣਾ ਅੱਗੇ ਜਾ ਕੇ ਕਿਆ ਖੂਬਸੂਰਤ ਨਜ਼ਾਰਾ ਹੈ। ਦੁਨੀਆ ਦੀ ਦੌੜ ਭੱਜ ਤੋਂ ਦੂਰ ਇੱਥੇ ਆਣ ਕੇ ਇੱਕ ਵੱਖਰੀ ਤਰ੍ਹਾਂ ਦਾ ਸਕੂਨ ਮਿਲਦਾ ਆ। ਗਰਮੀਆਂ ਦੇ ਦਿਨ ਆ, ਸ਼ਾਮ ਦਾ ਸਮਾਂ ਆ, ਉਧਰਲੇ ਪਾਸੇ ਜਿੱਦਾਂ ਬਹੁਤ ਹੀ ਜ਼ਿਆਦਾ ਸੰਘਣੇ ਜਿਹੇ ਦਰਖਤ ਆ, ਉਹਨਾਂ ਸੰਘਣੇ ਦਰਖਤਾਂ ਦੀ ਛਾਵੇਂ ਉਹ ਥੱਲੇ ਤੁਸੀਂ ਇਸ ਵੇਲੇ ਜੇ ਬੈਠੋਗੇ, ਜੇ ਦੁਪਹਿਰ ਵੇਲੇ ਵੀ ਬੈਠੋਗੇ ਤਾਂ ਤੁਹਾਨੂੰ ਖਰਾ ਲੱਗੂਗਾ। ਉਹ ਥੱਲੇ ਹਰੇ ਹਰੇ ਰੰਗ ਦਾ ਘਾਹ, ਉੱਥੇ ਜਦੋਂ ਤੁਸੀਂ ਜਾ ਕੇ ਬਹਿਣਾ ਤੇ ਬੜਾ ਹੀ ਖੂਬਸੂਰਤ ਨਜ਼ਾਰਾ ਹੁੰਦਾ, ਵਧੀਆ ਲੱਗਦਾ। ਅੱਛਾ, ਤੇ ਜਦੋਂ ਸਰਦੀਆਂ ਹੋਣੀਆਂ ਆ, ਸਰਦੀਆਂ ਵਿੱਚ ਜਦੋਂ ਤੁਸੀਂ ਆਉਣਾ ਆ ਤਾਂ ਫਿਰ ਤੁਸੀਂ ਦੁਪਹਿਰ ਵੇਲੇ ਆਉਂਗੇ, ਜਦੋਂ ਧੁੱਪ ਚੜ੍ਹੀ ਹੋਊਗੀ, ਤਾਂ ਫਿਰ ਤੁਹਾਨੂੰ ਜ਼ਿਆਦਾ ਵਧੀਆ ਲੱਗੂਗਾ। ਸਰਦੀਆਂ ਦੀ ਦੁਪਹਿਰ ਧੁੱਪ ਚੜ੍ਹੀ ਹੋਵੇ ਤੇ ਗਰਮੀਆਂ ਨੂੰ ਜਦੋਂ ਮਾੜਾ ਮੋਟਾ ਮੀਂਹ ਪੈ ਕੇ ਹਟਿਆ ਹੋਵੇ, ਮੀਂਹ ਪੈਣ ਤੋਂ ਬਾਅਦ ਫਿਰ ਤਾਂ ਬਾ ਕਮਾਲ ਆ ਜੀ, ਕਿਆ ਬਾਤ ਆ। ਜਾਂ ਫਿਰ ਗਰਮੀਆਂ ਦਾ ਸ਼ਾਮ ਦਾ ਸਮਾਂ। ਆ ਜਾਓ ਜੀ ਅੱਗੇ, ਖੂਬਸੂਰਤ ਨਜ਼ਾਰਾ ਹੱਲੇ ਬਾਕੀ ਆ ਜੀ ਦਿਖਾਉਣਾ ਤੁਹਾਨੂੰ। ਆਹ ਸੁੱਕਾ ਦਰਖਤ, ਸੁੱਕਾ ਦਰਖਤ ਵੀ ਇੱਥੇ ਆਣ ਕੇ ਬਹੁਤ ਵਧੀਆ ਲੱਗਦਾ। ਕਾਦਰ ਦੀ ਬਣਾਈ ਹੋਈ ਕੁਦਰਤ ਦੇ ਲਾਗੇ ਆ ਕੇ ਉਹ ਕਾਦਰ ਵੀ ਜ਼ਰੂਰ ਚੇਤੇ ਆਉਂਦਾ। ਇੱਥੇ ਆਣ ਕੇ ਫਿਰ ਕਈ ਵਾਰ ਮਨ ਵਿੱਚ ਇਹ ਵੀ ਖਿਆਲਾਤ ਆਉਂਦੇ ਨੇ ਕਿ ਜਦੋਂ ਆਪਾਂ ਦੁਨੀਆਦਾਰੀ ਦੇ ਵਿੱਚ ਰਹਿੰਦੇ ਹਾਂ, ਘਰ ਗ੍ਰਸਤੀ ਦੇ ਵਿੱਚ ਹੁੰਦੇ ਹਾਂ, ਤਾਂ ਉਸ ਵੇਲੇ ਬਸ ਭੱਜ ਨੱਠ, ਆਹ ਕਰ ਲਈਏ, ਉਹ ਕਰ ਲਈਏ, ਆਪਣੇ ਘਰ ਨੂੰ ਐਂ ਸਵਾਰ ਲਈਏ, ਥੋੜ੍ਹਾ ਜਿਹਾ ਸੱਜੇ ਨੂੰ ਕਰ ਲਈਏ, ਥੋੜ੍ਹਾ ਜਿਹਾ ਫਲਾਨਾ ਸਮਾਨ ਖੱਬੇ ਨੂੰ ਕਰ ਲਈਏ, ਰਸੋਈ ਐਂ ਦੀ ਬਣਾ ਲਈਏ, ਬਾਥਰੂਮ ਇੱਦਾਂ ਦਾ ਬਣਾ ਲਈਏ, ਉੱਪਰ ਇੱਕ ਹੋਰ ਚੁਬਾਰਾ ਛੱਤ ਲਈਏ, ਬੈੱਡ ਬਦਲ ਦਈਏ, ਆਹ ਕਰ ਲਈਏ ਤੇ ਉਹ ਕਰ ਲਈਏ। ਪਰ ਇੱਥੇ ਆਣ ਕੇ ਐਂ ਲੱਗਦਾ ਵੀ ਯਾਰ ਕਿਹੜੀ ਚੀਜ਼ ਦੀ ਜ਼ਰੂਰਤ ਹੈ, ਬੰਦਾ ਦੁਨੀਆ ਦੇ ਉੱਪਰ ਆਇਆ ਕਾਹਦੇ ਕੰਮ ਦੇ ਵਾਸਤੇ ਹੈ। ਬਾਣੀ ਪੜ੍ਹਦੇ ਆ ਕਿ ਪ੍ਰਾਣੀ ਤੂੰ ਆਇਆ ਲਾਹਾ ਲੈਣ, ਲੱਗਾ ਕਿਤ ਕੁ ਫੱਕੜੇ ਸਭ ਮੁੱਕਦੀ ਚੱਲੀ ਰੈਣ। ਰੈਣ ਦਾ ਭਾਵ ਹੁੰਦਾ ਰਾਤ, ਭਾਵ ਕਿ ਗੁਰੂ ਸਾਹਿਬ ਜੀ ਕਹਿੰਦੇ ਜੀਵਨ ਰੂਪੀ ਜਿਹੜੀ ਰਾਤ ਆ ਉਹ ਹੌਲੀ ਹੌਲੀ ਕਰਕੇ ਪਲ ਪਲ ਕਰਕੇ ਬੀਤਦੀ ਜਾਣ ਡਈ ਆ। ਪ੍ਰਾਣੀ ਤੂੰ ਆਇਆ ਲਾਹਾ ਲੈਣ, ਲਾਹਾ ਲੈਣ ਵਾਸਤੇ ਆਇਆ ਸੀ। ਹੁਣ ਕਈਆਂ ਨੇ ਕਹਿਣਾ ਕਿ ਇਹ ਤਾਂ ਗੁਰਬਾਣੀ ਸੁਣਾਉਣ ਲੱਗ ਪਿਆ, ਕਿਹੜਾ ਖੂਬਸੂਰਤ ਨਜ਼ਾਰਾ, ਉਹ ਵੀ ਵਿਖਾ ਤੇ ਲਾਂਭੇ ਕਰ। ਆ ਜਾਓ ਜੀ, ਤੁਹਾਨੂੰ ਖੂਬਸੂਰਤ ਨਜ਼ਾਰਾ ਵੀ ਵਿਖਾ ਦਿੰਦੇ ਹਾਂ ਜੀ। ਇੱਧਰਲੇ ਪਾਸੇ ਦੇਖੋ ਜੀ, ਆ ਇੱਕ ਵਾਰੀ ਸਾਰੇ ਇਦਾਂ ਹੌਲੀ ਹੌਲੀ ਕਰਕੇ ਘੁਮਾ ਦਿਓ ਜੀ। ਆ ਪਿੱਛੇ ਦੇਖੋ ਜੀ, ਐਨ ਖੂਬਸੂਰਤ, ਆਸੇ-ਪਾਸੇ ਦੂਰ ਦੂਰ ਤੱਕ ਪਹਾੜੀਆਂ ਤੇ ਪਹਾੜੀਆਂ ਦੇ ਇਧਰਲੇ ਪਾਸੇ ਬੜਾ ਹੀ ਖੂਬਸੂਰਤ ਨਜ਼ਾਰਾ ਤੁਹਾਨੂੰ ਹੁਣੇ ਹੀ ਦੇਖਣ ਨੂੰ ਮਿਲੂਗਾ ਜੀ। ਵੇਖਦੇ ਜਾਇਓ, ਤੁਹਾਨੂੰ ਬਹੁਤ ਹੀ ਜ਼ਿਆਦਾ ਵਧੀਆ ਲੱਗੂਗਾ। ਆਹ ਦੇਖੋ ਜੀ, ਕਿਆ ਬਾਤ ਹੈ, ਆਹਾ, ਰੂਹ ਨੂੰ ਸਕੂਨ ਮਿਲਦਾ ਜੀ ਇੱਥੇ ਆਣ ਕੇ। ਆਹ ਦੇਖੋ ਜੀ, ਇਧਰਲੇ ਪਾਸੇ ਪਾਣੀ ਹੀ ਪਾਣੀ ਹੈ ਦੂਰ ਦੂਰ ਤੱਕ, ਤੇ ਪਾਣੀ ਜਿੱਥੇ ਤੱਕ ਦੀਦਾ ਹੈਗਾ ਉਸ ਤੋਂ ਪਿਛਲੇ ਪਾਸੇ ਫਿਰ ਤੁਹਾਨੂੰ ਹਰਾ ਹਰਾ ਰੰਗ, ਹਰੇ ਹਰੇ ਰੰਗ ਦੇ ਦਰਖਤ, ਜੜੀਆਂ ਬੂਟੀਆਂ, ਔਰ ਨਾਲ ਨਾਲ ਪਿਛਲੇ ਪਾਸੇ ਇੱਕ ਲੇਅਰ ਆ, ਫਿਰ ਦੂਜੀ ਲੇਅਰ ਵਾ, ਫਿਰ ਤੀਜੀ ਲੇਅਰ ਵਾ ਪਹਾੜੀਆਂ ਦੀ। ਤੁਹਾਨੂੰ ਦੂਰ ਦੂਰ ਤੱਕ ਪਹਾੜ ਹੀ ਪਹਾੜ ਨਜ਼ਰ ਆਉਣ ਡਏ ਆ। ਉੱਪਰਲੇ ਪਾਸੇ ਹੁਣ ਤੁਹਾਨੂੰ ਪਤਾ ਨਹੀਂ ਕੈਮਰੇ ਰਾਹੀਂ ਨਜ਼ਰ ਆਉਣਾ ਜਾਂ ਨਹੀਂ ਆਉਣਾ, ਉੱਪਰਲੇ ਪਾਸੇ ਚੰਦਰਮਾ ਵੀ ਨਜ਼ਰ ਆਉਣ ਡਿਆ ਹੈਗਾ ਜੀ। ਅੱਧਾ ਕੁ ਚੰਦਰਮਾ ਆ ਜੀ ਹੱਲੇ। ਤੇ ਕਿਆ ਖੂਬਸੂਰਤ ਨਜ਼ਾਰਾ। ਜੇ ਤੁਹਾਨੂੰ ਦੀਦਾ ਆ ਤਾਂ ਕਮੈਂਟ ਕਰਕੇ ਦੱਸ ਦਿਓ ਕਿ ਹਾਂ ਬਈ ਸੱਜਣਾ, ਸਾਨੂੰ ਚੰਦਰਮਾ ਵੀ ਨਜ਼ਰ ਆ ਗਿਆ। ਜੇ ਨਹੀਂ ਦੀਦਾ ਤੇ ਕੋਈ ਗੱਲ ਨਹੀਂ, ਇਮੇਜਿਨ ਕਰ ਲਿਓ, ਯਕੀਨ ਕਰ ਲਿਓ ਮੇਰੇ ਤੇ, ਚੰਦਰਮਾ ਵੀ ਉੱਪਰ ਖੂਬਸੂਰਤ ਨਜ਼ਾਰਾ। ਜਾਣ ਨੂੰ ਚਿੱਤ ਨਹੀਂ ਕਰਦਾ ਇੱਥੋਂ, ਦਿਲ ਕਰਦਾ ਕਿ ਇੱਥੇ ਹੋਰ ਵਾਹਵਾ ਚਿਰ ਬੈਠੇ ਰਹੀਏ, ਪਰ ਜ਼ਿਆਦਾ ਸਮਾਂ ਇੱਥੇ ਬੈਠਿਆ ਨਹੀਂ ਜਾ ਸਕਦਾ ਕਿਉਂਕਿ ਹੋਰ ਥੋੜੀ ਦੇਰ ਤੱਕ ਹਨੇਰਾ ਹੋ ਜਾਣਾ ਆ। ਜਦੋਂ ਹਨੇਰਾ ਹੋ ਜਾਣਾ ਆ ਤਾਂ ਫਿਰ ਜਰਾ ਕੁ ਨੂੰ ਇੱਥੇ ਮੱਛਰ ਵੀ ਆ ਜਾਣਾ ਆ, ਤੇ ਪਰ ਮੱਛਰ ਦੇ ਆਉਣ ਤੋਂ ਪਹਿਲਾਂ ਪਹਿਲਾਂ ਦਾ ਜਿਹੜਾ ਨਜ਼ਾਰਾ ਆ ਉਹ ਤੁਸੀਂ ਇੱਥੇ ਆਣ ਕੇ ਕਦੀ ਵੀ ਮਾਣ ਸਕਦੇ ਹੋ। ਤੁਹਾਨੂੰ ਹੋਰ ਕਿਸੇ ਸੂਬੇ 'ਚ ਜਾਣ ਦੀ ਜ਼ਰੂਰਤ ਨਹੀਂ ਹੈ। ਇਹ ਜਿਹੜਾ ਖੂਬਸੂਰਤ ਨਜ਼ਾਰਾ ਹੈ ਤੁਹਾਡੇ ਆਪਣੇ punjab ਦੇ ਵਿੱਚ ਹੀ ਹੈ ਜੀ। ਇੱਧਰ ਦਿਖਾ ਦਿਓ ਜੀ, ਔਰ ਦੂਰ ਦੂਰ ਤੱਕ ਚਾਰੇ ਪਾਸੇ ਪਹਾੜ ਹੀ ਪਹਾੜ ਆ ਜੀ। ਪਹਾੜਾਂ ਦੇ ਵਿਚਾਲੇ ਹੀ ਘਿਰਿਆ ਹੋਇਆ ਇਹ maili dam ਆ ਜੀ। ਜਦੋਂ ਪਾਣੀ ਬਹੁਤ ਜ਼ਿਆਦਾ ਇਕੱਠਾ ਹੁੰਦਾ ਤੇ ਫਿਰ ਪਾਣੀ ਇੱਥੇ ਜਮ੍ਹਾਂ ਕਰ ਲਿਆ ਜਾਂਦਾ। ਇਦਾਂ ਹੀ ਇਹਦੇ ਥੱਲਿਓਂ ਦੀ ਪਾਈਪ ਪਾਏ ਹੋਏ ਆ, ਅੱਗੇ ਜਾ ਕੇ ਫਿਰ ਉੱਥੇ ਬੋਰ ਕੀਤੇ ਹੋਏ ਆ, ਅੱਗੇ ਤੋਂ ਅੱਗੇ ਫਿਰ ਇਹ ਜਿਹੜਾ ਪਾਣੀ ਹੈਗਾ ਜਿੱਦਾਂ ਜਿੱਦਾਂ ਇੱਥੇ ਜ਼ਿਆਦਾ ਹੋ ਜਾਂਦਾ ਉਹ ਫਿਰ ਪਾਣੀ ਅਗਾਂਹ ਇੱਦਾਂ ਛੱਡਿਆ ਜਾਂਦਾ ਆ। ਸੋ ਪਾਣੀਆਂ ਦੇ ਬਾਰੇ ਜਦੋਂ ਆਪਾਂ ਗੱਲ ਕਰਾਂਗੇ ਤਾਂ ਉਹ ਫਿਰ ਵਿਸ਼ਾ ਹੋਰ ਬਣ ਜਾਣਾ ਆ। ਸਾਡੇ punjab ਦੇ ਪਾਣੀ, ਹਿਮਾਚਲ, ਹਰਿਆਣਾ, ਉਹ ਫਿਰ ਗੱਲ ਹੋਰ ਪਾਸੇ ਨੂੰ ਤੁਰ ਜਾਣੀ ਆ। ਇਸ ਕਰਕੇ ਆਪਾਂ ਉਧਰਲੇ ਪਾਸੇ ਦੀ ਗੱਲ ਨਹੀਂ ਕਰਦੇ, ਆਪਾਂ ਬਸ ਆਹੀ ਗੱਲ ਕਰਦੇ ਹਾਂ ਕਿ ਕਿਆ ਖੂਬਸੂਰਤ ਨਜ਼ਾਰਾ ਹੈ। ਉਸ ਅਕਾਲ ਪੁਰਖ ਵਾਹਿਗੁਰੂ ਜੀ ਨੇ ਜੋ ਸਿਰਜਿਆ ਬਹੁਤ ਹੀ ਵਧੀਆ ਸਿਰਜਿਆ ਹੋਇਆ। ਪਰ ਇੱਕ ਦੁੱਖ ਹੁੰਦਾ ਆ ਕਿ ਅਸੀਂ ਮਨੁੱਖਾਂ ਨੇ ਉਸ ਕਾਦਰ ਦੀ ਕੁਦਰਤ ਨੂੰ ਵਿਕਾਸ ਦੇ ਨਾਂ ਦੇ ਉੱਪਰ ਬਹੁਤ ਹੀ ਜ਼ਿਆਦਾ ਛੇੜਛਾੜ ਕਰਕੇ ਖਰਾਬ ਕਰ ਦਿੱਤਾ ਹੋਇਆ। ਆਏ ਦਿਨ ਸਾਨੂੰ ਵੱਖ-ਵੱਖ ਤਰ੍ਹਾਂ ਦੀਆਂ ਤਰਾਸਦੀਆਂ ਦਾ, ਸਮੱਸਿਆਵਾਂ ਦਾ ਸਾਹਮਣਾ ਕਰਨਾ ਪੈਂਦਾ ਹੈ। ਮੈਨੂੰ ਲੱਗਦਾ ਕਿ ਉਹਦੇ ਲਈ ਜ਼ਿੰਮੇਵਾਰ ਆਪਾਂ ਹੀ ਹਾਂ। ਮਨੁੱਖ ਨੂੰ ਲੱਗਦਾ ਕਿ ਅਸੀਂ ਬੜੀ ਤਰੱਕੀ ਕੀਤੀ ਹੈ, ਪਰ ਮਨੁੱਖ ਨੇ ਤਰੱਕੀ ਕੀ ਕੀਤੀ ਹੈ ਉਹਦਾ ਅੰਦਾਜ਼ਾ ਇਸ ਗੱਲ ਤੋਂ ਲਾਇਆ ਜਾ ਸਕਦਾ। ਆਪਾਂ ਜਦੋਂ ਆਪਣੇ ਸ਼ਹਿਰਾਂ ਵਿੱਚ ਰਹਿੰਦੇ ਹਾਂ, ਜਿੱਥੇ ਮਨੁੱਖ ਰਹਿੰਦਾ ਉੱਥੋਂ ਦੇ ਹਾਲਾਤ ਵੇਖ ਲਓ, ਔਰ ਜਿੱਥੇ ਇੱਥੇ ਥੋੜ੍ਹੀ ਦੇਰ ਪਹਿਲਾਂ ਮੰਕੀ ਵੀ ਸੀਗੇ, ਹੁਣ ਜਦੋਂ ਆਪਾਂ ਆਏ ਹਾਂ ਤਾਂ ਉਸ ਵੇਲੇ ਵੀ ਇੱਥੇ ਰਹੇ ਆ, ਪਰ ਹੁਣ ਜਿੱਦਾਂ ਜਿੱਦਾਂ ਸ਼ਾਮ ਢਲਦੀ ਜਾਣ ਡਈ ਆ, ਮੂਹਰੇ ਹਨੇਰਾ ਹੋ ਜਾਣਾ, ਉੱਦਾਂ ਉੱਦਾਂ ਫਿਰ ਉਹ ਆਪੋ ਆਪਣੇ ਟਿਕਾਣਿਆਂ ਦੇ ਉੱਪਰ ਜਾ ਕੇ ਲੁੱਕ ਗਏ ਹੋਣਗੇ, ਉੱਥੇ ਚੱਲ ਗਏ ਹੋਣਗੇ। ਉਹਨਾਂ ਨੂੰ ਵੀ ਲੱਗਦਾ ਹੋਊਗਾ ਕਿ ਦਿਨ ਮੁੱਕ ਚੱਲਿਆ ਜਾਂ ਮੁੱਕ ਗਿਆ।
ਮੈਂ ਗੱਲ ਕਰਨ ਡਿਆ ਸੀਗਾ ਵੀ ਜਿੱਥੇ ਜਿੱਥੇ ਮਨੁੱਖ ਰਹਿੰਦਾ, ਉੱਥੋਂ ਦੇ ਹਾਲਾਤ ਵੇਖ ਲਓ, ਔਰ ਜਿੱਥੇ ਪਸ਼ੂ ਪੰਛੀ, ਜਿਨ੍ਹਾਂ ਨੂੰ ਕਹਿੰਦੇ ਆ ਕਿ ਇਹਨਾਂ ਨੂੰ ਅਕਲ ਹੈ ਨਹੀਂ ਹੈ, ਮਨੁੱਖ ਕਹਿੰਦਾ ਕਿ ਇਸ ਧਰਤੀ ਦੇ ਉੱਪਰ ਸਾਡੇ ਤੋਂ ਵਧੀਆ ਸ੍ਰੇਸ਼ਟ ਕੋਈ ਹੋਰ ਹੈ ਹੀ ਨਹੀਂ ਹੈ। ਪਰ ਇਧਰਲੇ ਪਾਸੇ ਵੇਖੋ, ਇੱਥੇ ਕਿੰਨੀ ਸਫਾਈ ਹੈ। ਇੱਥੇ ਓਨਾ ਜ਼ਿਆਦਾ ਗੰਦ ਹੈ ਹੀ ਨਹੀਂ ਹੈ ਜਿੰਨਾ ਅਸੀਂ ਵਿਕਾਸ ਦੇ ਨਾਂ ਦੇ ਉੱਪਰ ਪਾਇਆ। ਅਸੀਂ ਕਿੰਨਾ ਜ਼ਿਆਦਾ ਪ੍ਰਦੂਸ਼ਣ ਫੈਲਾਇਆ, ਇਹਨਾਂ ਨੇ ਤਾਂ ਕੋਈ ਪ੍ਰਦੂਸ਼ਣ ਫੈਲਾਇਆ ਹੀ ਨਹੀਂ ਹੈਗਾ। ਉਲਟਾ ਇੱਥੇ ਸਫਾਈ ਇਹਨਾਂ ਵੱਲੋਂ ਕੀਤੀ ਹੋਈ, ਐਂ ਲੱਗਦਾ ਕਿ ਸਫਾਈ ਆ ਸਾਰੀ। ਆ ਵੇਖੋ, ਕਿਆ ਖੂਬਸੂਰਤ ਨਜ਼ਾਰਾ ਹੈ। ਇਸ ਖੂਬਸੂਰਤ ਨਜ਼ਾਰੇ ਨੂੰ ਕਿਸੇ ਮਨੁੱਖ ਨੇ ਥੋੜ੍ਹੀ ਘੜਿਆ ਆ। ਹਾਂ, ਇੱਥੇ ਜਿਹੜੀਆਂ ਇੱਟਾਂ ਲਾਈਆਂ ਨੇ, ਆ ਸਾਰਾ ਕੁਛ ਇੱਥੇ ਜੋ ਸਿਰਜਿਆ ਹੈਗਾ, ਆਸੇ-ਪਾਸੇ ਆ ਦੀਵਾਰ ਕੀਤੀ ਹੈ, ਇਹ ਜ਼ਰੂਰ ਮਨੁੱਖ ਨੇ ਕੀਤੀ ਆ। ਪਾਈਪ ਲਾਏ ਹੋਏ ਆ, ਇਹਦੇ ਉੱਪਰ ਲਾਈਟਾਂ ਭਾਵੇਂ ਨਹੀਂ ਲੱਗੀਆਂ, ਮਨੁੱਖ ਵੱਧ ਤੋਂ ਵੱਧ ਇੱਥੇ ਲਾਈਟਾਂ ਲਾ ਦੂੰਗਾ, ਪਰ ਜਿਹੜਾ ਆਸੇ-ਪਾਸੇ ਦਾ ਖੂਬਸੂਰਤ ਨਜ਼ਾਰਾ ਹੈ ਨਾ ਜੀ, ਇਹ ਮਨੁੱਖ ਨੇ ਥੋੜ੍ਹੀ ਬਣਾਇਆ। ਹਾਂ, ਮਨੁੱਖ ਜਦੋਂ ਇੱਦਾਂ ਕੁਛ ਕਰਦਾ ਹੈਗਾ ਤੇ ਉਸ ਵੇਲੇ ਉਹਦੇ ਨਤੀਜੇ ਜਿਹੜੇ ਆ ਕੋਈ ਬਹੁਤੇ ਵਧੀਆ ਨਹੀਂ ਆਉਂਦੇ ਹੈਗੇ। ਸੋ ਉਸ ਵੇਲੇ ਮਨ ਜਰਾ ਉਦਾਸ ਜਿਹਾ ਜ਼ਰੂਰ ਹੋ ਜਾਂਦਾ। ਉਸ ਵੇਲੇ ਚਿੱਤ ਕਰਦਾ ਕਿ ਸਾਡੀਆਂ ਹਕੂਮਤਾਂ, ਸਾਡੀਆਂ ਸਰਕਾਰਾਂ ਕੁਛ ਇੱਦਾਂ ਦਾ ਕਰਨ ਤਾਂ ਜੋ ਸਾਡੇ ਲੋਕ ਉਸ ਕਾਦਰ ਦੀ ਕੁਦਰਤ ਦੇ ਨਾਲ ਵੀ ਜੁੜੇ ਰਹਿਣ। ਔਰ ਇੱਥੇ ਆਣ ਕੇ ਇਸ ਗੱਲ ਦਾ ਵੀ ਅਹਿਸਾਸ ਹੁੰਦਾ ਕਿ ਧਰਤੀ ਦੇ ਉੱਪਰ ਮਨੁੱਖ ਆਇਆ, ਉਸ ਅਕਾਲ ਪੁਰਖ ਵਾਹਿਗੁਰੂ ਜੀ ਨੇ ਭੇਜਿਆ, ਪਰ ਅਸੀਂ ਵੱਖ-ਵੱਖ ਢੰਗ ਤਰੀਕੇ ਦੀਆਂ ਵੰਡੀਆਂ ਪਾ ਕੇ ਇੱਕ ਦੂਜੇ ਦੇ ਨਾਲ ਅਸੀਂ ਇਸ ਤਰੀਕੇ ਨਾਲ ਆਪਣਾ ਜੀਵਨ ਬਸਰ ਕਰਨ ਡਏ ਹਾਂ। ਇੱਥੇ ਕਿਸੇ ਨੂੰ ਵੀ ਆਪੋ ਆਪਣੇ ਢੰਗ ਤਰੀਕੇ ਦੇ ਨਾਲ ਰਹਿਣ ਦੀ ਆਜ਼ਾਦੀ ਨਹੀਂ ਹੈ। ਸਰਕਾਰਾਂ ਚਾਹੁੰਦੀਆਂ ਨੇ ਕਿ ਸਾਰੇ ਸਾਡੀ ਲੱਤ ਥੱਲੇ ਰਹਿਣ। ਸਰਕਾਰਾਂ ਚਾਹੁੰਦੀਆਂ ਨੇ ਕਿ ਅਸੀਂ ਹਰੇਕ ਨੂੰ ਮਧੋਲ ਕੇ ਰੱਖ ਦਈਏ, ਹਰੇਕ ਨੂੰ ਆਪਦੀ ਲੱਤ ਥੱਲੇ ਰੱਖੀਏ, ਪਰ ਇਹ ਸਾਰਾ ਕੁਝ ਠੀਕ ਨਹੀਂ ਹੈ। ਜਿਨ੍ਹਾਂ ਦੇ ਦਿਮਾਗ ਦੇ ਵਿੱਚ ਇਹ ਸਾਰਾ ਕੁਝ ਚੱਲਦਾ ਹੈਗਾ, ਉਹਨਾਂ ਨੂੰ ਵੀ ਇੱਕ ਵਾਰ ਕਹਿਣਾ ਚਾਹੁੰਦਾ ਕਿ ਇੱਥੇ ਵੱਡੇ ਵੱਡੇ ਆਏ, ਜਿਹੜੇ ਚਾਹੁੰਦੇ ਸੀਗੇ ਕਿ ਅਸੀਂ ਹਰੇਕ ਨੂੰ ਆਪਣੀ ਲੱਤ ਥੱਲੇ ਰੱਖੀਏ, ਆਪਣੀ ਦਾੜ੍ਹ ਥੱਲੇ ਰੱਖੀਏ, ਆਪਣੇ ਪੈਰਾਂ ਦੇ ਹੇਠ ਰੱਖੀਏ, ਉਹ ਵੀ ਸੰਸਾਰ ਤੋਂ ਰੁਖਸਤ ਹੋ ਗਏ, ਖਾਲੀ ਹੱਥ ਗਏ ਜਾਣ ਲੱਗੇ। ਉਹ ਦੱਸ ਕੇ ਗਏ ਆ ਕਿ ਮੈਂ ਦੁਨੀਆ ਤੋਂ ਖਾਲੀ ਹੱਥ ਜਾ ਰਿਹਾ ਹਾਂ। ਪਰ ਜਦੋਂ ਸੱਤਾ ਦਾ ਨਸ਼ਾ ਹੁੰਦਾ, ਉਸ ਵੇਲੇ ਬੰਦੇ ਨੂੰ ਲੱਗਦਾ ਕਿ ਮੈਂ ਤੇ ਖਰੇ ਜਾਣਾ ਹੀ ਨਹੀਂ ਹੈ। ਸੋ ਉਸ ਵੇਲੇ ਮੈਨੂੰ ਲੱਗਦਾ ਕਿ ਹਰੇਕ ਨੂੰ ਸਮਾਂ ਕੱਢ ਕੇ ਜ਼ਰੂਰ ਇੱਦਾਂ ਦੀਆਂ ਥਾਵਾਂ ਦੇ ਉੱਪਰ ਆਉਣਾ ਚਾਹੀਦਾ। ਸੋ ਜਿੰਨੇ ਵੀ ਸੱਜਣ ਗੱਲਬਾਤ ਨੂੰ ਸੁਣ ਰਹੇ ਨੇ, ਜੇ ਕਿਸੇ ਦਾ ਚਿੱਤ ਕਰਦਾ, ਗੂਗਲ ਦੇ ਉੱਪਰ ਸਰਚ ਕਰ ਲਿਓ, MAILI space DAM dam, maili dam। ਉੱਥੇ ਵੀ ਖੂਬਸੂਰਤ ਨਜ਼ਾਰਾ ਦੇਖ ਲਿਓ। ਇੱਥੇ ਮੈਂ ਤੁਹਾਨੂੰ ਆਪ ਵਿਖਾਤਾ। ਹੋ ਸਕਦਾ ਤੁਹਾਨੂੰ ਗੂਗਲ ਦੇ ਉੱਪਰ ਜ਼ਿਆਦਾ ਵਧੀਆ ਨਜ਼ਰ ਆਵੇ, ਹੋ ਸਕਦਾ ਜਦੋਂ ਤੁਸੀਂ ਇੱਥੇ ਆਓਗੇ, ਇੱਥੇ ਆਣ ਕੇ ਤਾਂ ਤੁਹਾਨੂੰ ਵਾਕਈ ਕਿਆ ਖੂਬਸੂਰਤ ਨਜ਼ਾਰਾ ਵਧੀਆ ਲੱਗੂਗਾ। ਇੱਕ ਗੇੜਾ ਲਾ ਜਿਓ ਜੀ ਇੱਥੇ ਸਾਰੇ ਜਾਣੇ। ਮੇਰੇ ਕਹਿਣ ਤੇ ਲਾਗੇ ਲਾਗੇ ਵਾਲੇ ਤਾਂ ਜ਼ਰੂਰ ਇੱਕ ਵਾਰੀ ਆ ਹੀ ਜਾਇਓ। ਹਿਮਾਚਲ ਹੀ ਨਹੀਂ, punjab ਦੇ ਵਿੱਚ ਵੀ ਖੂਬਸੂਰਤ ਨਜ਼ਾਰਿਆਂ ਦੀ ਬਥੇਰੀ ਭਰਮਾਰ ਆ। hoshiarpur ਜ਼ਿਲ੍ਹਾ ਸਾਡਾ ਜ਼ਿੰਦਾਬਾਦ, ਆਬਾਦ ਰਹੇ, ਚੜ੍ਹਦੀ ਕਲਾ 'ਚ ਰਹੋ ਜੀ। ਧੰਨਵਾਦ ਤੁਹਾਡਾ ਸਾਰਿਆਂ ਦਾ।